ਹੋ ਸਕਦੀ ਹੈ ਆਪਦੀ ਮਾਂ ਬਾਪ ਦੀ ਸੇਵਾ ਕਰੋ। ਮੈਂ ਤੁਹਾਨੂੰ ਸੱਚ ਗੱਲ ਦੱਸਦਾ ਵੀ ਮੈਂ ਜਦੋਂ ਰਾਤ ਨੂੰ ਕਹਿੰਦਾ, ਹਰ ਰੋਜ਼ ਪੈਣਾ, ਹਰ ਰੋਜ਼ ਮੇਰੀ ਮਾਂ ਚੇਤੇ ਆਉਂਦੀ ਹੈ, 13 ਚ ਚੜ੍ਹਾਈ ਕਰ ਗਈ, ਹਜੇ ਵੀ ਮੈਨੂੰ ਆਈਂ ਰਹਿੰਦਾ ਵੀ ਮੈਂ ਕਿਤੇ ਦੀ ਮਾਂ ਕੋਲੇ ਪੈ ਜਾਵਾਂ ਜਾ ਕੇ, ਕਿਉਂਕਿ ਮੈਂ ਅਨਮੈਰਿਡ ਆ। ਅਨਮੈਰਿਡ ਬੰਦਾ ਜਿਹੜਾ ਹੁੰਦਾ ਕਿ ਨਾ, ਉਹਦਾ ਬੜਾ ਚੱਕਰ ਪੈਂਦਾ। ਵਿਆਹਿਆ ਹੋਇਆ ਤਾਂ ਵੰਡਿਆ ਜਾਂਦਾ, ਕਿਉਂ ਪੈ ਜਾਂਦਾ ਆਪਦੇ ਧੀਆਂ ਪੁੱਤਾਂ ਨਾਲ, ਆਪਦੀ ਘਰ ਵਾਲੀ ਨਾਲ, ਗਾਹਾਂ ਉਹਦੇ ਪਰਿਵਾਰ ਨਾਲ, ਸਹੁਰਿਆਂ ਨਾਲ ਵੰਡਿਆ ਜਾਂਦਾ ਇੱਕ ਨਾ ਬੰਦਾ। ਹਰ ਰੋਜ਼ ਕਿਤੇ ਨਾ ਕਿਤੇ। ਜਿਹੜਾ ਅਨਮੈਰਿਡ ਹੋਣਾ ਉਹਦਾ ਕੀ ਤੇ, ਉਹਦਾ ਤਾਂ ਆਪਣੇ ਮਾਂ-ਬਾਪ 'ਚ ਹੀ ਸੁਰਤ ਰਹਿੰਦੀ ਆ। ਮਾਂ-ਬਾਪ ਜਦੋਂ ਦੇ ਮਰਜ਼ੀ ਚੜ੍ਹਾਈ ਕਰਕੇ ਹੋਣ, ਚਾਹੇ ਜਿਉਂਦੇ ਹੋਣ, ਜਿਉਂਦੇ ਤਾਂ ਵਧੀਆ ਗੱਲ ਆ। ਜੇ ਕਿਤੇ ਜਿਉਂਦੇ ਨੇ ਭਾਈ, ਆਪਣੇ ਮਾਂ-ਬਾਪ ਦੀ ਸੇਵਾ ਕਰੋ, ਬੇਪਨਾਹ ਸੇਵਾ ਕਰੋ। ਕਿਤੇ ਮਾਂ-ਬਾਪ ਕੋਲੇ ਆਪਾਂ ਕਹਿੰਦਾ ਜਿੰਨੇ ਮਰਜ਼ੀ ਰੁੱਸੇ ਹੋਈਏ, ਕੁਛ ਵੀ ਹੋਈਏ, ਕਿਤੇ ਮਾਂ-ਬਾਪ ਕੋਲੇ ਆਪਾਂ ਹੱਸ ਕੇ ਬਹਿ ਜਾਈਏ, ਕਿਤੇ ਉਹਦੇ ਪੈਰ ਫੜ ਲਈਏ, ਤਾਂ ਪਤਾ ਨਹੀਂ ਮਾਂ ਨੇ ਅੰਦਰੋਂ ਕਿੰਨੀਆਂ ਅਸੀਸਾਂ ਦੇਣੀਆਂ, ਕਿਹੜਾ ਰਾਜੇ ਮਹਾਰਾਜਿਆਂ ਦਾ ਵਰ ਦੇ ਦਿੰਦੀ ਆ ਮਾਂ। ਪਤਾ ਨਹੀਂ ਕੀ ਕੁਛ ਦੇ ਦਿੰਦੇ ਆ ਮਾਂ ਬਾਪ ਦੇ ਦਿੰਦੇ ਆ। ਅੱਜ ਕਥਾ ਕਰਦੇ ਆ, ਮੈਂ ਸੋ ਸੱਚ ਗੱਲ ਦੱਸਾਂ, ਮੇਰੀ ਮਾਂ ਦਾ ਹੀ ਭਰਦਾ। ਜਦੋਂ ਮੇਰੀ ਮਾਂ ਬਿਮਾਰ ਹੋਈ, ਸ਼ਾਇਦ ਮਹੀਨਾ ਕੁ ਬਿਮਾਰ ਹੋਈ, ਦਿਨ ਦੇ ਵਿੱਚ 20 ਸਲਵਾਰਾਂ ਮਾਂ ਮੇਰੀ ਦੀਆਂ ਲਿਬੜ ਜਾਂਦੀਆਂ ਸੀ, ਉਹ ਮਾਂ ਹੀ ਧੋਂਦਾ ਰਿਹਾ। 20 ਦੀਆਂ 20 ਸਲਵਾਰਾਂ ਹੀ ਧੋਤੀਆਂ ਨੇ। ਜੇ ਕਿਤੇ ਇੱਕ ਅੱਧੀ ਮੇਰੀ ਭਰਜਾਈ ਨਾ ਧੋ ਵੀ ਦਿੰਦੀ ਸੀ, ਉਹ ਸਾਰੀ ਸਾਰੀ ਦਿਹਾੜੀ ਕੋਈ ਰੌਲਾ ਰੱਪਾ ਰੱਖਦੀ ਸੀ। ਪਰ ਆਪਾਂ ਨਹੀਂ, ਕਿਉਂਕਿ ਮੈਨੂੰ ਪਤਾ ਸੀ ਨਾ ਵੀ ਮੇਰੀ ਮਾਂ ਨੇ ਰਹਿਣਾ ਨਹੀਂ। ਉਹਦੀ ਬਿਮਾਰੀ ਦੇ ਮੁਤਾਬਕ ਆਪਾਂ ਨੂੰ ਪਤਾ ਵੀ ਇੰਨੇ ਕੁ ਟਾਈਮ ਦੀ ਆ ਇਹ, ਵੀ ਮਨਾ ਸਾਰਾ ਕੁਛ ਹੀ ਉਰੇ ਆ, ਉਰੇ ਹੀ ਹਰਿਦੁਆਰ ਆ, ਉਰੇ ਹੀ ਗੰਗਾ, ਉਰੇ ਹੀ ਗੁਰੂ ਆ, ਉਰੇ ਜੋ ਕੁਛ ਆ, ਭਜਨ ਬੰਦਗੀ ਆ, ਸਾਰਾ ਹੀ ਕੁਛ ਹੁਣ ਇੱਥੇ ਹੀ ਆ, ਜਿਹੜਾ ਕੁਛ ਕਰਨਾ ਕਰ ਲੈ। ਆ ਜਾਂਦੀ ਜਾਂਦੀ ਮਾਂ ਇਤਨਾ ਮਾਂ ਸਾਡੀ ਅਵਤਾਰ ਦੇ ਗਈ, ਅਸੀਸਾਂ ਦੇ ਗਈ ਵੀ ਲੈ ਮੌਜਾਂ ਕਰ, ਤੈਂ ਮੇਰੀ ਸੇਵਾ ਕੀਤੀ ਆ, ਪਰਮਾਤਮਾ ਤੈਨੂੰ ਵਾਹਿਗੁਰੂ ਨਾਮ ਬਖਸ਼ਣਗੇ, ਤੈਨੂੰ ਆਪਣੇ ਲੜ ਲਾ ਕੇ ਰੱਖਣਗੇ। ਆਹ ਪੁੱਤ ਮੇਰੀ ਮਾਂ ਦੀ ਅਸੀਸਾਂ। ਇਸੇ ਕਰਕੇ ਸਾਰੀ ਸੰਗਤ ਅੱਗੇ ਭਾਈ ਮੈਂ ਤਾਂ ਬੇਨਤੀ ਕਰਦਾ ਵੀ ਜਿਹਦੇ ਮਾਂ-ਬਾਪ ਜਿਉਂਦੇ ਨੇ ਨਾ, ਵੀ ਬੇਪਨਾਹ ਸੇਵਾ ਕਰੋ, ਬੇਪਨਾਹ ਸੇਵਾ ਕਰੋ। ਜਦੋਂ ਕੋਲੇ ਚੀਜ਼ ਜਾਂਦੀ ਹੈ ਨਾ, ਫੇਰ ਸਾਨੂੰ ਉਹ ਚੀਜ਼ ਦੇ ਮੁੱਲ ਦਾ ਪਤਾ ਲੱਗਦਾ। ਜਦੋਂ ਸਾਡੇ ਕੋਲੇ ਹੁੰਦੀ, ਅਸੀਂ ਉਹਦਾ ਮੁੱਲ ਨਹੀਂ ਜਾਣਦੇ। ਅਸੀਂ ਐਵੇਂ ਕਿ ਨਾ ਫਾਲਤੂ ਗੱਲਾਂ 'ਚ ਹੀ ਟਾਈਮ ਲੰਘਾਈ ਜਾਂਦੇ ਵੀ ਚੱਲ ਕੋਈ ਨਹੀਂ, ਚੱਲ ਕੋਈ ਨਹੀਂ। ਕੋਈ ਵੀ ਚੀਜ਼ ਆ, ਜਦੋਂ ਕੋਲੇ ਹੁੰਦੀ ਆ, ਉਹਦੀ ਕਦਰ ਨਹੀਂ ਹੁੰਦੀ। ਜਦੋਂ ਕੋਲੋਂ ਚੀਜ਼ ਚਲੀ ਜਾਂਦੀ ਆ, ਫਿਰ ਉਹ ਬੰਦਾ ਕਹਿੰਦਾ ਲੱਭਦਾ ਫਿਰਦਾ ਵੀ ਜਿਵੇਂ ਬੰਦਾ ਨੇਤਰਹੀਣ ਹੁੰਦਾ ਹੈ ਨਾ, ਅੱਧੀ ਰਾਤੋਂ ਉੱਠ ਕੇ ਸੂਈਆਂ ਲੱਭਣ ਲੱਗ ਜਾਂਦਾ। ਇਹ ਐਂ ਕੰਮ ਹੁੰਦਾ।
ਪਹਿਲਾਂ ਵੀ ਭਾਈ ਸਾਹਿਬ ਬੋਲ ਕੇ ਚਲੇ ਗਏ, ਚਲੋ ਸਮਾਂ ਸਮਾਪਤ ਹੋ ਗਿਆ, ਮੈਂ ਇੱਥੇ ਹੀ ਫਤਿਹ ਬੁਲਾਉਣੀ ਆ। ਭਾਈ ਸਾਹਿਬ ਨੇ ਵੀ ਪਾਣੀ ਬਾਰੇ ਗੱਲ ਕੀਤੀ ਆ, ਮੈਂ ਵੀ ਆਪ ਜੀਆਂ ਨੂੰ ਇਹੀ ਇੱਕ ਬੇਨਤੀ ਕਰਦੇ ਆ ਪਾਣੀ ਬਾਰੇ, ਇਹ ਵੀ ਮੇਰੀ ਬੇਨਤੀ ਤੁਸੀਂ ਪ੍ਰਵਾਨ ਕਰਿਓ, ਕਿਉਂਕਿ ਪਾਣੀ ਵੀ ਜਿਹੜਾ ਬੰਦਾ ਨਾ, ਜਿਵੇਂ ਆਪਾਂ ਕਹਿ ਦਈਏ ਵੀ ਬਿਮਾਰ ਹੋ ਗਿਆ, ਹਸਪਤਾਲ ਵਾਲੇ ਕਹਿੰਦੇ ਨੇ ਵੀ ਗੰਭੀਰ ਹੀ ਆ ਹਨਾ, ਬਚਣ ਦਾ ਘੱਟ ਹੀ ਆ ਚਾਂਸ ਨੇ, ਕਿਉਂਕਿ ਪਾਣੀ ਦਾ ਵੀ ਮਸਲਾ ਗੰਭੀਰ ਹੀ ਆ। ਅਗਰ ਆਪਾਂ ਨੂੰ ਨਾ ਸਾਂਭਿਆ, ਅਗਰ ਫਿਰ ਪਾਣੀ ਦੀ ਮੌਤ ਹੋ ਗਈ, ਫਿਰ ਪਾਣੀ ਦੀ ਮੌਤ ਤੇ ਵੀ ਆਪਾਂ ਐਵੇਂ ਰੱਜ ਕੇ ਰੋਇਆ ਕਰਾਂਗੇ। ਬਹੁਤ ਇਲਾਕਿਆਂ ਦੇ ਵਿੱਚੋਂ ਅੱਜ ਪਾਣੀ ਸਮਾਪਤ ਹੋ ਗਿਆ। ਬੇਫਾਲਤੂ ਪਾਣੀ ਨਾ ਡੋਲ੍ਹੋ, ਐਵੇਂ ਨਾ ਗੱਡੀਆਂ ਧੋਈ ਜਾਵੋ, ਕੁਛ ਨਾ ਕਰੋ। ਪਾਣੀ ਨੂੰ ਜਿੰਨੀ ਕੁ ਲੋੜ ਆ ਉਨਾ ਹੀ ਵਰਤੋ। ਜਿੱਥੇ ਤੱਕ ਕਿਸੇ ਵੀ ਵੀਰ ਭਾਈ ਦਾ ਜ਼ੋਰ ਲੱਗਦਾ, ਇਹ ਰੱਬੀ ਦਾਤ ਆ, ਰੱਬੀ ਦਾਤ ਆ, ਇਹ ਨਹੀਂ ਮਿਲਦੀਆਂ ਮੁੜ ਕੇ। ਬਸ ਪਵਨ ਗੁਰੂ ਪਾਣੀ ਪਿਤਾ। ਪਾਣੀ ਦਾ ਜਿਹੜਾ ਦਰਜਾ ਪਾਤਸ਼ਾਹ ਨੇ ਆਪ ਨੂੰ ਪਿਓ ਦਾ ਦਿੱਤਾ ਹੋਇਆ, ਜਦੋਂ ਇਹ ਕਿਤੇ ਪਿਓ ਆਪਣਾ ਖਤਮ ਹੋ ਗਿਆ, ਫੇਰ ਅੱਗੇ ਔਲਾਦ ਨਹੀਂ ਤੁਰਦੀ, ਇੰਨਾ ਧਿਆਨ ਰੱਖਿਓ। ਆਖੋ ਸਤਿਨਾਮ। ਆਓ ਭਾਈ, ਫਤਿਹ ਬੁਲਾਓ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਅਗਲਾ ਜੋ ਵੀ ਪ੍ਰੋਗਰਾਮ, ਜੋ ਵੀ ਸਮਾਂ ਸਾਨੂੰ ਆਪਣੇ ਭਾਈ ਸਾਹਿਬ, ਭਾਈ ਚਰਨ ਸਿੰਘ ਜੀ ਪ੍ਰਧਾਨ ਜੀ, ਉਹ ਦੱਸਣਗੇ। ਆਓ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਸਨ ਬਹੁਤ ਹੀ ਸਤਿਕਾਰਯੋਗ ਭਾਈ ਜਗਦੇਵ ਸਿੰਘ ਜੀ ਜੰਡ ਵਾਲੇ, ਜਿਨ੍ਹਾਂ ਨੇ ਕਿ ਆਪ ਜੀ ਨਾਲ ਗੁਰ ਵਿਚਾਰਾਂ ਦੀ ਸਾਂਝ ਪਾਈ ਹੈ। ਸੋ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਹਰਵਿੰਦਰ ਸਿੰਘ ਜੀ, ਗੁਰਦੁਆਰਾ ਨਾਨਕਸਰ ਖਾਸ ਸ਼ੰਕਰ ਵਾਲੇ, ਕਥਾ ਤੇ ਕੀਰਤਨ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।